ਸੋ ਜੀ ਅਸਦ ਪਹੁੰਚਿਆ ਪਿੰਡ ਜੀਓ ਵਾਲੇ, ਜਿੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਅਗਾੜਾ ਪਛਾੜਾ ਸਾਹਿਬ ਗੁਰਦੁਆਰਾ ਸਾਹਿਬ ਹੈ। ਸੋ ਆਪਾਂ ਵੇਖ ਸਕਦੇ ਹਾਂ ਕਿ ਇੱਥੇ ਕਿਸ ਤਰ੍ਹਾਂ ਜੀ ਨਿਸ਼ਕਾਮ ਸੇਵਾ ਮੋਟਰਸਾਈਕਲਾਂ ਦੀ ਸੇਵਾਦਾਰ ਕਰ ਰਹੇ ਨੇ, ਕੋਈ ਇੱਥੇ ਫੀਸ ਨਹੀਂ। ਸੋ ਇੱਥੇ ਆਪਾਂ ਵੇਖ ਸਕਦੇ ਹਾਂ ਗੱਡੀਆਂ ਮੋਟਰਾਂ ਜਿਹੜੀਆਂ ਉਹ ਲੱਗੀਆਂ, ਇਹਨਾਂ ਦਾ ਵੀ ਕੋਈ ਫੀਸ ਨਹੀਂ ਹੁੰਦੀ, ਨਾ ਸਮਾਨ ਵੇਚਣ ਵਾਲਿਆਂ ਦੀ ਕੋਈ ਫੀਸ ਹੁੰਦੀ ਆ। ਸੋ ਇਹ ਬਾਹਰ ਦਾ ਦ੍ਰਿਸ਼ ਆ ਜੋ ਗੁਰਦੁਆਰਾ ਸਾਹਿਬ ਦੀ ਜਿਹੜੀ ਉਹ ਇਮਾਰਤ ਆ, ਉਹ ਆਪਾਂ ਨੂੰ ਦੂਰੋਂ ਨਜ਼ਰ ਆਊਗੀ। ਸੋ ਇੱਥੇ ਗੁਰਦੁਆਰਾ ਜਿਹੜਾ ਅਗਾੜਾ ਪਛਾੜਾ ਸਾਹਿਬ ਆ, ਜਿੱਥੇ ਗੁਰੂ ਗੋਬਿੰਦ ਆਪਣੇ ਗੁਰੂ ਅਰਜਨ ਦੇਵ ਜੀ ਨੇ ਇੱਥੇ ਜਿਹੜਾ ਉਹ ਆਪਦੇ ਘੋੜੇ ਬੰਨੇ ਸਨ। ਸੋ ਇੱਥੇ ਅਗਾੜਾ ਪਛਾੜਾ ਜਿਹੜਾ ਗੁਰਦੁਆਰਾ ਸਾਹਿਬ ਸੁਭਾਏਮਾਨ ਆ, ਬੱਚਿਆਂ ਦੇ ਖੇਡਣ ਵਾਸਤੇ ਜਿਹੜਾ ਉਹ ਇੱਥੇ ਪੰਘੂੜੇ ਲੱਗੇ ਨੇ। ਸੋ ਇੱਥੇ ਕਬੱਡੀ ਟੂਰਨਾਮੈਂਟ ਵੀ ਕਰਾਇਆ ਜਾਂਦਾ। ਸੋ ਉਹਦੇ ਵਾਸਤੇ ਜਿਹੜਾ ਉਹ ਸਟੇਡੀਅਮ ਜਿਹੜਾ ਤਿਆਰ ਆ। ਸੋ ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਤੇ ਤੁਸੀਂ ਦੇਖ ਰਹੇ ਹੋ Delhi Fateh T V. ਇੱਧਰ ਜਿਹੜਾ ਉਹ ਸਟੇਡੀਅਮ ਬਣਿਆ ਜਿਹੜਾ
ਗੁਰੂ ਕੀ ਸਾਜਨਵਾਦੀ ਸਾਧ ਸੰਗਤ ਜੀ, ਸਤਿਗੁਰਾਂ
ਢਾਡੀ ਅਤੇ ਜਿਹੜਾ ਗੁਰੂ ਦਾ ਹਰ ਜਾ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰ ਰਹੇ ਆ।
ਪਾਤਸ਼ਾਹ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਓ। ਜੋ ਸਿੱਖੀ ਦਾ ਸੱਚਾ ਤੇ ਸੁੱਚਾ ਸਿਧਾਂਤ ਹੈ। ਸਰਬੱਤ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ। ਆ ਬੀਬੀਆਂ ਨੇ ਬਹੁਤਾ ਹੀ ਰੌਲਾ
ਸੋ ਇਹ ਜਿਹੜਾ
ਹੱਥ ਜੋੜ ਕੇ ਬੇਨਤੀ।
ਬਾਹਰ ਦਾ ਦ੍ਰਿਸ਼ ਆ, ਸੰਗਤਾਂ ਦਾ ਇਕੱਠ ਆਪਾਂ ਵੇਖ ਸਕਦੇ ਹਾਂ ਕਿ ਤਾਂ ਜਿਹੜਾ ਉਹ ਇੱਥੇ ਸਤਿਗੁਰਾਂ ਦੇ ਦਰਸ਼ਨ, ਚਰਨ ਛੋਹ ਪ੍ਰਾਪਤ ਧਰਤੀ ਅਗਾੜਾ ਪਛਾੜਾ ਸਾਹਿਬ ਜਿਹੜਾ ਉਹ ਗੁਰਦੁਆਰਾ ਸਾਹਿਬ ਇੱਥੇ ਸੁਭਾਏਮਾਨ ਹੈ। ਉਹ ਪਵਿੱਤਰ ਧਰਤੀ ਤੇ ਸੰਗਤਾਂ ਦਰਸ਼ਨਾਂ ਨੂੰ ਆਉਂਦੀਆਂ ਨੇ ਔਰ ਦਰਸ਼ਨ ਕਰਦੀਆਂ ਨੇ, ਆਪਣਾ ਜਨਮ ਸਫਲਾ ਕਰਦੀਆਂ ਨੇ। ਉਹ ਢਾਡੀ ਜਥੇ ਜਿਹੜੇ ਆ ਉਹ ਵੀ ਗੁਰੂ ਦਾ ਹਰਜਾ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਦੇ ਨੇ। ਸੋ ਇੱਥੇ ਆਪਾਂ ਵੇਖ ਸਕਦੇ ਹਾਂ ਬਾਹਰ ਦਾ ਦ੍ਰਿਸ਼, ਉਹ ਤੋਂ ਬਾਅਦ ਆਪਾਂ ਅੰਦਰ ਜਾਵਾਂਗੇ। ਸੋ ਸੰਗਤਾਂ ਨੂੰ ਅੰਦਰ ਦਾ ਦ੍ਰਿਸ਼ ਵਿਖਾਵਾਂਗੇ ਔਰ ਸੰਗਤਾਂ ਨੂੰ ਆਪਾਂ ਦਰਸ਼ਨ ਕਰਾਵਾਂਗੇ। ਸੋ ਇੱਧਰ ਜਿਹੜਾ ਸੋਨਾਲੀਕਾ ਟਰੈਕਟਰ ਵਾਲਿਆਂ ਨੇ ਆਪਦੀ ਜਿਹੜੀ ਉਹ ਮਸ਼ਹੂਰੀ ਲਾਈ ਹੈ, ਕਿਉਂਕਿ ਅਕਸਰ ਜੋੜ ਮੇਲਿਆਂ ਦੇ ਜਿਹੜੀ ਹੈ ਮਸ਼ਹੂਰੀਆਂ ਲਾਈਆਂ ਜਾਂਦੀਆਂ ਨੇ। ਸੋ ਸ਼ਹੀਦਾਂ ਦੇ ਸਰਦਾਰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਜੋ ਤੱਤੀ ਤਵੀ ਤੇ ਬੈਠ ਕੇ ਔਰ ਤੇਰਾ ਭਾਣਾ ਮਿੱਠਾ ਕਰਕੇ ਮੰਨਿਆ ਸੀ ਇਹਨਾਂ ਨੇ।
ਪਤਾ ਨਹੀਂ ਲੱਗਣਾ, ਹਿਲਾ ਕੇ ਦੱਸ ਦਿਓ ਵੀ ਚੁੱਪ ਕਰਕੇ ਗੁਰੂ ਕਾ ਇਤਿਹਾਸ ਸਰਵਣ ਕਰੋ।
ਸੋ ਇਹ ਠੰਡੇ ਮਿੱਠੇ
ਆਓ ਸੰਗਤ, ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂ ਜਿਹੜੀ ਛਬੀਲ ਲੱਗੀ ਇਧਰ ਜਲੇਬੀ ਬਹੁਤ ਵਧੀਆ ਸਾਰੇ ਨਿਸ਼ਕਾਮ ਸੇਵਾ ਹੁੰਦੀ ਇੱਥੇ, ਕੋਈ ਪੈਸਾ ਨਹੀਂ ਲਿਆ ਜਾਂਦਾ।
ਪੰਚਮ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜਿਨ੍ਹਾਂ ਨੇ ਇੱਥੇ ਮੁਬਾਰਕ ਚਰਨ ਪਾਏ ਨੇ, ਇਸ ਧਰਤੀ ਨੂੰ ਪੂਜਾ ਯੋਗ ਬਣਾਇਆ ਹੈ, ਰਹਿਮਤਾਂ ਵਰਤਾਈਆਂ ਤੇ ਅੱਜ ਵੀ ਇੱਥੇ ਰਹਿਮਤਾਂ ਵਰਤ ਰਹੀਆਂ।
ਆਪਾਂ ਵੇਖ ਸਕਦੇ ਹਾਂ ਉਧਰ ਜਿਹੜੇ ਉਹ ਨੂਡਲਾਂ ਦੇ ਲੰਗਰ ਲੱਗੇ ਆ। ਹਾਂਜੀ।
ਸਤਿਕਾਰਯੋਗ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਗੁਰਪਿੰਦਰ ਸਿੰਘ ਸਾਹਿਬ ਜੀ ਸਫਲਾਣੀ ਸਾਹਿਬ ਵਾਲੇ ਮਹਾਂਪੁਰਖ ਅਨੇਕਾਂ ਹੀ ਸਥਾਨਾਂ ਤੇ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ, ਧਰਮ ਦੇ ਵੱਡੇ ਕਾਰਜ ਕਰ ਰਹੇ ਨੇ ਸਿੱਖੀ ਦੀ ਚੜ੍ਹਦੀ ਕਲਾ ਵਾਸਤੇ। ਵੀਰ ਇੰਦਰਵੀਰ ਸਿੰਘ ਜੀ ਉਹਨਾਂ ਦੇ ਸੁਪੁੱਤਰ ਸਮੂਹ ਜਥੇਬੰਦੀ ਵੱਲੋਂ।